8 ਮਈ 2025, ਆਪਾਂ ਗ੍ਰੀਨ ਸਿਟੀ ਵਾਲੇ ਚੌਂਕ ਤੇ ਖੜੇ ਹੈਗੇ ਆ, ਲਾਈਟਾਂ ਵਾਲੇ ਤੇ। ਇੱਥੇ ਅੱਜ ਫੇਰ ਐਕਸੀਡੈਂਟ ਹੋ ਗਿਆ, ਤਿੰਨ ਕਾਰਾਂ ਵੱਜੀਆਂ ਹੈਗੀਆਂ ਆ। ਇੱਕ ਕਾਰ ਤਾਂ ਸਾਰਾ ਕੁਝ ਪੱਟਦੇ ਹੋਏ ਡਿਵਾਈਡਰ ਤੇ ਚੜ ਗਈ। ਇਹ ਕਾਰਾਂ ਦਾ ਐਕਸੀਡੈਂਟ ਹੋਇਆ ਬ੍ਰਦਰ ਆਪਸ ਦੇ ਵਿੱਚ। ਫਿਰ ਉਹ ਜਦੋਂ ਇੱਧਰੋਂ ਦੀ ਘੁਮਾ ਕੇ ਵਿਚਾਰੇ ਨੇ, ਉਹ ਘੁੰਮ ਜਾਂਦੀ ਹੈ ਨਾ ਗੱਡੀ, ਉਹ ਫਿਰ ਇੱਕ ਇੱਧਰ ਚੜ ਗਈ। ਇੱਥੇ ਨੁਕਸਾਨ ਹੋ ਗਿਆ ਗੱਡੀ ਦਾ ਪੂਰਾ, ਉੱਪਰ ਚੜ ਗਈ ਇਹ। ਆ ਦੇਖੋ, ਸਾਰੀ ਗੱਡੀ ਅੰਦਰ ਵੜ ਗਈ। ਇੱਕ ਕਾਰ ਆ ਸੀਗੀ, ਇਸ ਕਾਰ ਦਾ ਵੀ ਐਕਸੀਡੈਂਟ ਹੋ ਗਿਆ। ਇੱਕ ਗੱਡੀ ਹੋਰ ਦੱਸੀ ਜਾ ਰਹੀ ਹੈ। ਬਹੁਤ ਤਗੜੀ ਟੱਕਰ ਹੋਈ ਹੈ, ਏਅਰ ਬੈਗ ਖੁੱਲ ਗਏ। ਤੇ ਅਸੀਂ ਸ਼ੁਰੂ ਤੋਂ ਹੀ ਕਹਿ ਰਹੇ ਹਾਂ ਵੀ ਇਸ ਏਰੀਏ ਦੇ ਵਿੱਚ ਜੇ ਬੱਸ ਅੱਡੇ ਮਲੋਟ ਰੋਡ ਤੇ ਲਿਜਾਣ ਦੀ ਗੱਲ ਕੀਤੀ ਜਾ ਰਹੀ ਹੈ, ਤਾਂ ਹਾਲੇ ਤਾਂ ਇਸ ਚੌਂਕ 'ਚ ਬੱਸਾਂ ਆਉਂਦੀਆਂ ਨਹੀਂ। ਜੇ ਇੱਥੇ ਬੱਸਾਂ ਆਣੀਆਂ ਸ਼ੁਰੂ ਹੋ ਗਈਆਂ ਤਾਂ ਐਕਸੀਡੈਂਟ ਜਿਹੜੇ ਆ ਹੋਰ ਵੱਧ ਜਾਣਗੇ। ਪ੍ਰਸ਼ਾਸਨ ਵੱਲੋਂ ਪਹਿਲਾਂ ਹੀ ਪੂਰੀ ਨਾਕਾਮੀ ਰਹੀ ਹੈਗੀ ਹੈ, ਪਹਿਲਾਂ ਹੀ ਨਾਕਾਮੀ ਰਹੀ ਹੈ ਵੀ ਉਹ ਐਕਸੀਡੈਂਟ ਇੱਥੇ ਰੋਕਣ 'ਚ ਨਾਕਾਮਯਾਬ ਰਹੇ ਹੈਗੇ ਆ। ਇੱਥੇ ਪਹਿਲਾਂ ਬਹੁਤ ਐਕਸੀਡੈਂਟ ਹੋ ਗਏ, ਲੋਕਾਂ ਦੀਆਂ ਜਾਨਾਂ ਜਾ ਚੁੱਕੀਆਂ ਹੈਗੀਆਂ।